ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabarsar ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ। ਦੋਸਤੋ, ਮੇਰੀ ਪਹਿਲੇ ਦਿਨ ਤੋਂ ਕੋਸ਼ਿਸ਼ ਰਹੀ ਹੈ ਕਿ ਸਮਾਜ ਵਿੱਚ ਜੋ ਚੰਗਾ ਹੋ ਰਿਹਾ ਜਾਂ ਚੰਗਾ ਹੋਣਾ ਚਾਹੀਦਾ, ਉਸ ਦੀ ਹੀ ਖਬਰ ਤੁਹਾਡੇ ਤੱਕ ਪਹੁੰਚਾਈ ਜਾਵੇ। ਅੱਜ ਦੋਸਤੋ, ਸ਼ਹਿਰ ਸ਼ਾਹਕੋਟ ਦੀ ਇਤਿਹਾਸਕ ਸੁਧਾਰ ਕਲੱਬ ਵੱਲੋਂ ਕਰਵਾਈ ਜਾਂਦੀ ਰਾਮਲੀਲਾ ਦੇ ਸਬੰਧ ਵਿੱਚ ਜੋ ਅੱਜ ਕੱਲ੍ਹ ਰਾਮਲੀਲਾ ਦੇ ਪ੍ਰਬੰਧ ਕਰ ਰਹੇ ਨੇ, ਪ੍ਰਬੰਧਕ ਕਮੇਟੀ ਪੂਰੀ ਬੈਠੀ ਹੈ ਤੇ ਸਾਡੇ ਵਿੱਚ ਸ਼ਾਮਲ ਨੇ ਨਗਰ ਪੰਚਾਇਤ ਸ਼ਾਹਕੋਟ ਦੇ ਸਾਬਕਾ ਪ੍ਰਧਾਨ ਅਤੇ ਮੌਜੂਦਾ ਐਮਸੀ ਸ਼੍ਰੀ ਸਤੀਸ਼ ਰਿਹਾਨ ਜੀ ਤੇ ਇਸ ਰਾਮਲੀਲਾ ਜੋ ਇਸ ਸਾਲ ਕਰਵਾਈ ਜਾਣੀ ਹੈ, ਉਸ ਦੇ ਪ੍ਰਬੰਧਕਾਂ ਵਜੋਂ ਦਿਨ ਰਾਤ ਮਿਹਨਤ ਕਰਦੇ ਨੇ ਤੇ ਉਹਨਾਂ ਦੇ ਨਾਲ ਬੈਠੇ ਨੇ ਸਾਡੇ ਬਹੁਤ ਸਤਿਕਾਰਯੋਗ ਸਾਬਕਾ ਮੈਂਬਰ ਨਗਰ ਪੰਚਾਇਤ ਸ਼੍ਰੀ ਜਗਦੀਸ਼ ਵਡੇਰਾ ਜੀ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ। ਇਹ ਸਾਡੇ ਸਤਿਕਾਰਯੋਗ ਅੰਕਲ ਜੀ ਮੁਰਲੀ ਅਨਿਲ ਗੋਇਲ ਜੀ, ਸਮਾਜ ਸੇਵੀ ਜੀ ਤੇ ਸ਼ਿਵ ਮਲਹੋਤਰਾ ਜੀ ਤੇ ਅਜੀਤ ਸਿੰਘ ਝੀਤਾ ਜੀ।
ਅਨਿਲ ਗੋਇਲ। ਸਮਾਜ ਸੇਵੀ। ਸ਼ਿਵ ਮਲਹੋਤਰਾ ਜੀ। ਸੁਰਿੰਦਰ ਵਿਗ ਜੀ।
ਤੇ ਸੁਰਿੰਦਰ ਵਿਗ ਜੀ, ਮਾਸਟਰ ਜੀ। ਇਹ ਸਾਰੀ ਟੀਮ, ਹਜੇ ਹੋਰ ਵੀ ਮੈਂਬਰ ਬਹੁਤ ਨੇ ਤੇ ਮੈਂ ਸਵਾਗਤ ਕਰਦਾ ਰਿਹਾਨ ਸਾਹਿਬ ਤੁਹਾਡਾ ਆਪਣੇ ਚੈਨਲ ਤੇ, ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਇਹ ਰਾਮਲੀਲਾ ਸ਼ੁਰੂ ਕਦੋਂ ਹੋਈ ਸੀ?
ਸੈਦਪੁਰੀ ਸਾਹਿਬ, ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਜਿਹੜੀ ਹੈ ਸਾਡੀ, ਉਹਨਾਂ ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ ਕੋਟਨ ਕੋਟਨ ਆਪਣੇ ਵੱਲੋਂ ਤੇ ਸ਼ਹਿਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਜੀ,
ਦੂਸਰੇ ਪਾਸੇ ਜਿਹੜੀ ਤੁਸੀਂ ਰਾਮਲੀਲਾ ਦੀ ਗੱਲ ਕੀਤੀ ਆ, ਤਕਰੀਬਨ ਮੇਰਾ 1958 ਦਾ ਜਨਮ ਆ।
ਜੀ।
64 ਤੋਂ ਹੀ ਮੈਂ ਦੇਖਦਾ ਆਇਆ, 5-6 ਸਾਲ ਦੀ ਉਮਰ ਤੋਂ।
ਜੀ।
ਇਹ ਤਕਰੀਬਨ 1959-60 ਤੋਂ ਸ਼ੁਰੂ ਹੁੰਦੀ ਆ।
ਜੀ।
ਇਹਦੇ ਜਿਹੜੇ ਮੋਹਰਲੀਆਂ ਕਤਾਰਾਂ ਦੇ ਆਗੂ ਸੀ, ਡਾਕਟਰ ਸੋਮ ਪ੍ਰਕਾਸ਼ ਜੀ ਪੁਰੀ, ਲਾਲਾ ਅਯੁੱਧਿਆ ਪ੍ਰਸਾਦ ਜੀ ਅਗਰਵਾਲ, ਜਗਦੀਸ਼ ਰਿਹਾਨ ਜੀ, ਸਰਦਾਰੀ ਲਾਲ ਜੀ ਸ਼ਰਮਾ, ਹਰਬੰਸ ਲਾਲ ਜੀ ਵਡੇਰਾ, ਜਤਿੰਦਰ ਸ਼ਰਮਾ ਜੀ, ਗੁਲਸ਼ਨ ਸ਼ਰਮਾ ਜੀ, ਪੀੜ੍ਹੀ ਦਰ ਪੀੜ੍ਹੀ ਪ੍ਰੇਮ ਸੋਬਤੀ ਜੀ, ਕਿਸ਼ਨ ਚੰਦ ਜੀ ਸੋਬਤੀ, ਇਹ ਪੀੜ੍ਹੀ ਦਰ ਪੀੜ੍ਹੀ ਇਹ ਸਾਡੇ ਦੇ ਨਾਲ ਤੁਰੇ ਆਉਂਦੇ ਰਹੇ।
ਜੀ। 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 ਜੀ।
ਸਾਡੇ ਬਜ਼ੁਰਗ ਆ, ਉਦੋਂ ਬਾਅਦ ਅਸੀਂ ਸ਼ੁਰੂ ਕੀਤੀ, ਉਦੋਂ ਬਾਅਦ ਅਗਾਂਹ ਸਾਡੇ ਬੱਚੇ ਇਹਨੂੰ ਨਿਰੰਤਰ ਇਹਦੇ ਵਿੱਚ ਆ ਰਹੇ। ਅੱਜ ਅਸੀਂ ਸ਼ਹਿਰ ਵਾਸੀਆਂ ਦੀ ਮੰਗ ਦੇ ਹਿਸਾਬ ਨਾਲ ਸੋਸ਼ਲ ਅਦਾਰਿਆਂ ਦੇ ਨਾਲ ਸਾਡੀ ਇੱਕ 13 ਮੈਂਬਰੀ ਕਮੇਟੀ ਬਣੀ ਆ।
ਜੀ।
ਅਸੀਂ ਉਹਦੇ ਵਿੱਚ ਪ੍ਰਧਾਨ ਕੋਈ ਨਹੀਂ ਬਣਾਇਆ, ਸਾਰੇ ਹੀ ਪ੍ਰਧਾਨ ਆ।
ਬਿਲਕੁਲ ਜੀ।
ਸਾਰਿਆਂ ਦੀ ਜ਼ਿੰਮੇਵਾਰੀ ਨਿਯੁਕਤ ਆ, ਸਾਰੇ ਉਸ ਜ਼ਿੰਮੇਵਾਰੀ ਦੇ ਤਹਿਤ ਅੱਜ ਤੁਹਾਡੇ ਸਾਰਿਆਂ ਦੇ ਦਰਮਿਆਨ ਬੈਠੇ।
ਮੇਰੀ ਗੱਲਬਾਤ ਕਰਨ ਦਾ ਵੀ ਇਹੀ ਅਸਲ 'ਚ ਕੋਸ਼ਿਸ਼ ਸੀਗੀ, ਕਿਉਂਕਿ ਕਮੇਟੀਆਂ ਬਹੁਤ ਬਣਦੀਆਂ, ਧਾਰਮਿਕ ਬਣਦੀਆਂ, ਸਮਾਜਿਕ ਬਣਦੀਆਂ, ਰਾਜਨੀਤਿਕ ਵੀ ਬਣਦੀਆਂ। ਉਹਦੇ ਵਿੱਚ ਪਹਿਲਾਂ ਰੱਖਿਆ ਜਾਂਦਾ ਕਿ ਪ੍ਰਧਾਨ, ਵਾਈਸ ਪ੍ਰਧਾਨ ਤੇ ਵੱਖ-ਵੱਖ ਅਹੁਦੇ। ਇਹ ਖੁਸ਼ੀ ਦੀ ਗੱਲ ਹੈ ਕਿ ਰਾਮਲੀਲਾ 1960 ਤੋਂ ਚੱਲੀ ਤੇ ਅੱਜ 2025 ਦੇ ਵਿੱਚ ਅਸੀਂ ਬੈਠੇ ਹਾਂ ਤੇ ਜਿਹੜੀ ਪ੍ਰਬੰਧਕ ਕਮੇਟੀ, ਉਹਦੇ ਵਿੱਚ ਸਾਰੇ ਪ੍ਰਬੰਧਕ ਨੇ, ਸੇਵਾਦਾਰ ਨੇ, ਕੋਈ ਪ੍ਰਧਾਨ ਨਹੀਂ। ਸਾਰੇ ਪ੍ਰਧਾਨ ਕਹਿੰਦੇ ਆ ਪ੍ਰਧਾਨ ਜੀ ਦੇ ਦੱਸਣ ਮੁਤਾਬਕ। ਪ੍ਰਧਾਨ ਜੀ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਜਦੋਂ 1960 ਵਿੱਚ ਇਹ ਸ਼ੁਰੂ ਹੋਈ ਸੀ ਰਾਮਲੀਲਾ, ਤੇ ਇਸ ਤੋਂ ਬਾਅਦ ਵਿੱਚ ਇਹਦੀ ਜਿਹੜੀ ਅਗਲੀ ਕਮੇਟੀ, ਇਹ ਕੋਈ ਵਕਫਾ ਹੁੰਦਾ ਵੀ ਇੰਨੇ ਸਾਲ ਕਮੇਟੀ ਚੱਲਣੀ ਜਾਂ ਇੰਨੇ ਸਾਲ ਕਮੇਟੀ ਰੱਖਣੀ?
ਦੇਖੋ ਜੀ, ਮੇਰੀ ਸਮਝ ਦੇ ਮੁਤਾਬਕ ਉਦੋਂ ਡਾਕਟਰ ਸੋਮ ਪ੍ਰਕਾਸ਼ ਪੁਰੀ ਜੀ ਦੇ ਨਾਲ ਸਤਿਕਾਰਯੋਗ ਤਰਸੇਮ ਲਾਲ ਜੀ ਮਿੱਤਲ ਜਿਹੜੇ ਸਾਡੇ ਸਾਬਕਾ ਪ੍ਰਧਾਨ ਵੀ ਰਹੇ ਆ, ਉਹਨਾਂ ਦੀ ਰਹਿਨੁਮਾਈ ਹੇਠ ਹੀ ਇਹ ਰਾਮਲੀਲਾ ਚੱਲੀ ਆ।
ਮਿੱਤਲ ਸਾਹਿਬ, ਜੀ।
ਔਰ ਅੱਜ ਤੱਕ ਵੀ ਉਹ ਇਸ ਸਾਡੀ ਕਮੇਟੀ ਦੇ ਸਾਰੇ ਹੀ ਮੈਂਬਰਾਂ ਤੇ ਤਰਸੇਮ ਲਾਲ ਮਿੱਤਲ ਜੀ ਦਾ ਪੂਰਾ ਹੱਥ ਵਾ।
ਜੀ। ਜੀ।
ਠੀਕ ਆ, ਉਹ ਸਿਹਤ ਉਹਨਾਂ ਦੀ ਕੁਝ ਇਜਾਜ਼ਤ ਨਹੀਂ ਦਿੰਦੀ, ਪਰ ਅਸੀਂ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਗਾਂਹ ਤੁਰੇ ਜਾਂਦੇ।
ਜੀ।
ਉਸ ਤੋਂ ਬਾਅਦ ਥੋੜੇ ਟਾਈਮ ਦੇ ਲਈ ਅਸ਼ਵਨੀ ਢੰਡ ਜੀ ਨੇ ਵੀ ਕਰਾਈ।
ਜੀ।
ਉਹ ਵੀ ਅੱਜ ਸਾਡੇ ਦਰਮਿਆਨ ਨਹੀਂ ਹੈਗੇ।
ਜੀ।
ਪਰ ਅਸੀਂ ਜਿਹੜੇ ਵੀ ਅਤੀਤ ਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਆ, ਸਾਰੇ ਹੀ ਅੱਜ ਆ ਬੈਠੇ ਚੀਤਾ ਸਾਹਿਬ, ਸਾਡੇ ਨਾਲ ਮੋਢੇ ਨਾਲ ਮੋਢਾ ਮੇਲ ਕੇ ਤੁਰੇ ਆ, ਕਿਉਂਕਿ ਹਿੰਦੂ, ਸਿੱਖ, ਈਸਾਈ, ਇਹਦੇ ਵਿੱਚ ਸਾਰਿਆਂ ਦਾ ਇੱਕ ਸਾਂਝਾ ਤਿਉਹਾਰ ਆ।
ਜੀ ਜੀ ਬਿਲਕੁਲ। ਬਿਲਕੁਲ। ਬਿਲਕੁਲ ਜੀ।
ਇਸ ਕਰਕੇ ਅਸੀਂ ਬਿਨਾਂ ਭੇਦਭਾਵ ਤੋਂ ਅਸੀਂ ਇਸ ਸਾਲ ਵੀ ਤੁਹਾਨੂੰ ਐਸੀ ਰਾਮਲੀਲਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੱਦਾਂ ਰਾਮਾਨੰਦ ਸਾਗਰ ਜੀ ਦੀ ਰਮਾਇਣ ਹੁੰਦੀ।
ਜੀ। ਬਹੁਤ ਬਹੁਤ ਕਮਾਲ ਦੀ ਗੱਲ। ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ ਜੀ। ਸਵਾਲ ਜਿੰਨੇ ਵੀ ਕਰੀ ਜਾਈਏ, ਸਾਨੂੰ ਇੰਨਾ ਯਕੀਨ ਆ ਕਿ ਤੁਸੀਂ ਹਰ ਗੱਲ ਲਈ ਹਾਜ਼ਰ ਜਵਾਬ ਹੋ, ਕਿਉਂਕਿ ਤੁਹਾਡੇ ਕੋਲ ਜੇ ਰਾਮਲੀਲਾ ਦਾ ਇਤਿਹਾਸ ਵੱਡਾ ਵਾ ਤੇ ਤੁਹਾਡੇ ਕੋਲ ਵੀ ਸ਼ਾਹਕੋਟ ਦਾ ਸਾਰਾ ਇਤਿਹਾਸ ਆਪਣੇ ਦਿਮਾਗ ਦੇ ਵਿੱਚ ਤੁਸੀਂ ਨਿਚੋੜ ਕੇ ਰੱਖਿਆ ਹੋਇਆ ਵਾ। ਮੇਰੀ ਬੇਨਤੀ ਆ ਕਿ ਇਸ ਜਿਹੜੀ ਰਾਮਲੀਲਾ ਹੋ ਰਹੀ ਇਸ ਸਾਲ, ਇਹ ਕਿੰਨੀ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਜੀ?
ਇਹ ਰਾਮਲੀਲਾ ਸਾਡੀ 26 ਸਤੰਬਰ ਤੋਂ ਸ਼ੁਰੂ ਹੋ ਕੇ 2 ਅਕਤੂਬਰ ਤੱਕ 7 ਦਿਨ ਦਾ ਸਾਡਾ ਪ੍ਰੋਗਰਾਮ।
ਜੀ।
2 ਅਕਤੂਬਰ ਨੂੰ ਦੁਸਹਿਰਾ, ਉਦਣ ਹੀ ਅਸੀਂ ਰਾਜ ਤਿਲਕ ਕਰਨਾ।
ਬਹੁਤੇ ਸ਼ਹਿਰਾਂ ਵਿੱਚ ਰਿਹਾਨ ਸਾਹਿਬ, ਜਦੋਂ ਰਾਮਲੀਲਾ ਹੁੰਦੀ ਆ, ਉਹ ਜਿਹੜੇ ਵਿੱਚ ਕਰੈਕਟਰ ਹੁੰਦੇ ਆ, ਉਹ ਪੇਡ ਕਰੈਕਟਰ ਲਏ ਜਾਂਦੇ ਆ। ਕੀ ਇਹ ਦੱਸ ਸਕਦੇ ਕਿ ਇਸ ਸਾਲ ਜਿਹੜੀ ਰਾਮਲੀਲਾ ਹੋ ਰਹੀ ਹੈ, ਇਹਦੇ ਵਿੱਚ ਕੋਈ ਪੇਡ ਕਰੈਕਟਰ ਤਾਂ ਨਹੀਂਗਾ?
ਦੇਖੋ, ਸਾਡੀ ਜਿਹੜੀ ਰਾਮਲੀਲਾ ਇਹ ਬੜੀ ਪਾਰਦਰਸ਼ੀ ਹੋ ਰਹੀ ਆ।
ਜੀ।
ਇਹਦੇ ਵਿੱਚ ਕੋਈ ਵੀ ਬੰਦਾ ਇੱਕ ਵੀ ਪੈਸੇ ਦਾ ਰਵਾਦਾਰ ਨਹੀਂ।
ਜੀ।
ਸਾਡਾ ਇੱਕ ਗਰੁੱਪ ਬਣਿਆ ਵਾ ਕਲੱਬ ਦਾ।
ਜੀ।
ਜਿਹੜੀ ਕਲੈਕਸ਼ਨ ਆ, ਉਹ ਹਰ ਵੇਲੇ ਸਾਡੇ ਤਿੰਨ ਮੈਂਬਰ ਆ, ਚਾਹੇ ਸੁਰਿੰਦਰ ਵਿਗ ਜੀ ਆ, ਚਾਹੇ ਸ਼ਿਵ ਮਲਹੋਤਰਾ ਜੀ ਆ, ਚਾਹੇ ਬਬਲੂ ਜੀ ਰਿਹਾਨ ਆ, ਚਾਹੇ ਜਗਦੀਸ਼ ਬਡਿਆਰਾ ਜੀ, ਅਨਿਲ ਗੋਇਲ ਜੀ, ਅਜੀਤ ਸਿੰਘ ਜੀ ਚੀਤਾ, ਹੈਪੀ ਡਾਬਰ ਜੀ, ਜਿੰਨੇ ਵੀ ਪਵਨ ਅਗਰਵਾਲ ਜੀ, ਜਿੰਨੇ ਵੀ ਉਹਨਾਂ ਦੇ ਸਾਰੇ ਗਰੁੱਪ 'ਚ ਪੈ ਜਾਣਾ।
ਜੀ। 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 ਜੀ।
ਇੱਕ ਇੱਕ ਪੈਸੇ ਦਾ ਹਿਸਾਬ ਰਾਮਲੀਲਾ ਖਤਮ ਹੋਣ ਤੋਂ ਬਾਅਦ, ਹਵਨ ਤਾਂ ਹੋਊਗਾ, ਪਹਿਲੋਂ ਰਾਮਲੀਲਾ ਦਾ ਹਿਸਾਬ ਪਾਰਦਰਸ਼ੀ ਸਾਰਿਆਂ ਦੇ ਮੂਹਰੇ ਰੱਖੀ।
ਜੀ। ਇਹ ਬਹੁਤ ਚੰਗੀ ਗੱਲ, ਪਰ ਮੈਂ ਜਿਹੜਾ ਸਵਾਲ ਮੇਰਾ ਫਿਰ, ਮਤਲਬ ਕਿ ਜਿਹੜੇ ਤੁਸੀਂ ਕਰੈਕਟਰ ਬਣਨੇ ਵਿੱਚ ਪੇਡ ਕਰੈਕਟਰ ਕੋਈ ਨਹੀਂ ਗਾ ਜੀ?
ਕੋਈ ਪੇਡ ਕਰੈਕਟਰ ਨਹੀਂ ਸਾਡੇ। ਬਿਲਕੁਲ ਕੋਈ ਪੇਡ ਨਹੀਂ।
ਤੇ ਜਦੋਂ ਅੱਜ ਅਸੀਂ ਦੇਖਦੇ ਹਾਂ ਕਿ ਸ਼ਹਿਰ ਦੇ ਇਹ ਨੌਜਵਾਨ ਸਾਰੇ ਰਲ ਕੇ, ਇਹ ਪਿੰਡਾਂ ਚੋਂ ਵੀ ਕੋਈ ਬੰਦੇ ਲਏ ਜਾਂਦੇ ਇਸ ਕਮੇਟੀ ਵਿੱਚ ਜਾਂ ਕੋਈ?
ਦੇਖੋ, ਪਿੰਡਾਂ ਦੇ ਵਿੱਚ ਸਾਡੇ ਸਹਿਯੋਗੀ ਹੈ।
ਜੀ।
ਸੋਨੂ ਕਿਲੀ ਵਾਲਾ, ਅਸੀਂ ਸਾਡਾ ਬਹੁਤ ਸਾਥ ਦਿੱਤਾ।
ਜੀ। ਜੀ।
ਨੈਬ ਸਿੰਘ ਜੀ ਬੱਜਮਾ, ਵੱਡੀਆਂ ਵਾਲੇ, ਹੋਰ ਵੀ ਪਿੰਡਾਂ ਦੇ ਬੰਦੇ ਜਿਹਨੂੰ ਅਸੀਂ ਬੇਨਤੀ ਕੀਤੀ ਵੀ ਸਾਡਾ ਸਹਿਯੋਗ ਦਿਓ, ਉਹਨਾਂ ਨੇ ਤਨ ਮਨ ਧਨ ਦੇ ਨਾਲ ਸਾਡਾ ਪੂਰਾ ਸਾਥ ਦਿੱਤਾ।
ਜੀ।
ਔਰ ਸ਼ਹਿਰ ਨਿਵਾਸੀਆਂ ਨੇ ਜਿੱਦਾਂ ਸਾਡਾ ਸਾਥ ਦਿੱਤਾ, ਮੈਂ ਤਾਂ ਇਹ ਗੱਲ ਕਰੂੰ, ਸਾਡੀ ਇਹ 13 ਮੈਂਬਰੀ ਕਮੇਟੀ ਦਾ, ਸਾਰੀ ਕਮੇਟੀ ਸ਼ਹਿਰ ਨਿਵਾਸੀਆਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ।
ਜੀ। ਰਾਮਲੀਲਾ ਚੱਲਦੀ ਅੱਜ 2025 ਵਿੱਚ ਪ੍ਰਵੇਸ਼ ਕਰ ਰਹੀ ਹੈ। ਅਸੀਂ ਵੀ ਆਪਣੀ ਸੁਰਤ ਸੰਭਾਲਦੇ ਸੰਭਾਲਦੇ ਦੇਖਦੇ ਆ ਰਹੇ ਹਾਂ ਕਿ ਹਰ ਵਾਰ ਰਾਮਲੀਲਾ ਪਹਿਲੇ ਸਾਲ ਨਾਲੋਂ ਆਉਂਦੇ ਸਾਲ 'ਚ ਬਿਹਤਰ ਕੀਤੀ ਜਾਂਦੀ ਹੈ। ਪਰ ਇਹਨਾਂ ਦੀ ਰਿਹਰਸਲ ਦਾ, ਜੋ ਰਿਹਰਸਲ ਤੁਸੀਂ ਦੱਸਿਆ ਕਿ ਗਾਂਧੀ ਚੌਂਕ ਵਿੱਚ ਰਿਹਰਸਲ ਕਿਤੇ ਕਿੱਥੇ ਕਰ ਰਹੇ, ਮੰਦਿਰ ਵਿੱਚ ਕਰ ਰਹੇ ਜਾਂ ਕਿੱਥੇ ਵੀ ਕਰ ਰਹੇ, ਕਦੇ ਵੀ ਪਹਿਲੀਆਂ ਕਮੇਟੀਆਂ ਨੂੰ ਆਪਾਂ ਕਿੰਤੂ ਪਰੰਤੂ ਨਾ ਕਰਦੇ ਹੋਏ ਤੁਸੀਂ ਹਰ ਇੱਕ ਸਮਾਜ ਵਿੱਚ, ਇਸ ਸਮਾਜ ਵਿੱਚ ਇੱਕ ਸਰਗਰਮ ਆਗੂ ਵਜੋਂ ਵਿਚਰ ਰਹੇ ਹੋ। ਤੁਹਾਨੂੰ ਲੱਗਦਾ ਵਾ ਕਿ ਇੱਕ ਸੁਧਾਰ ਕਲੱਬ ਦੀ ਇੱਕ ਆਪਣੀ ਬਿਲਡਿੰਗ ਹੋਣੀ ਚਾਹੀਦੀ ਆ, ਆਪਣੀ ਇਮਾਰਤ ਹੋਣੀ ਚਾਹੀਦੀ ਆ ਕਿ ਜਿਸ ਵਿੱਚ ਰਿਹਰਸਲ ਵੀ ਹੋਵੇ ਤੇ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਧਾਰਮਿਕ ਸਮਾਗਮ ਕਰਨਾ ਹੋਵੇ ਉਹ ਕਰ ਸਕਦੇ, ਤੇ ਤੁਹਾਡੇ ਵੱਲੋਂ ਕਦੇ ਕੋਈ ਮੰਗ ਰੱਖੀ ਗਈ?
ਦੇਖੋ, ਜਿਹੜੀ ਸਾਡੀ ਅੱਜ ਕਮੇਟੀ ਬਣੀ ਹੈ, ਇਹਦੇ ਵਿੱਚ ਪ੍ਰਧਾਨ ਮੈਂ ਪਹਿਲਾਂ ਬੇਨਤੀ ਕੀਤੀ ਵੀ ਕੋਈ ਨਹੀਂ।
ਜੀ। ਜੀ।
ਪਰ ਇਹ ਸਾਡੀ 13 ਮੈਂਬਰੀ ਕਮੇਟੀ ਦੇ ਵਿੱਚ ਜਿੰਨੇ ਵੀ ਮੈਂਬਰ ਆ, ਇਹ ਸਮਾਜ ਦੇ ਵੱਡੇ ਵੱਡੇ ਅਹੁਦਿਆਂ ਦੇ ਨਾਲ, ਧਾਰਮਿਕ ਸੰਸਥਾਵਾਂ ਦੇ ਅਹੁਦਿਆਂ ਦੇ ਨਾਲ ਜੁੜੇ ਹੋਏ ਆ।
ਬਿਲਕੁਲ। ਜੀ।
ਅਸੀਂ ਇਹ ਉਪਰਾਲਾ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਸਰਕਾਰ ਦੇ ਹਲਕੇ ਸ਼ਾਹਕੋਟ ਦੇ ਜਿਹੜੇ ਵੀ ਨੁਮਾਇੰਦੇ ਹੋਣ, ਉਹਨਾਂ ਨੁਮਾਇੰਦਿਆਂ ਅੱਗੇ ਬੇਨਤੀ ਕਰਾਂਗੇ ਵੀ ਸਾਨੂੰ ਵੱਧ ਤੋਂ ਵੱਧ ਯੋਗਦਾਨ ਪਾਓ, ਇਹਦਾ ਕੋਈ ਵੱਖਰਾ ਰੂਲ ਬਣੇ, ਕੋਈ ਵੱਖਰੀ ਜਗ੍ਹਾ ਬਣੇ, ਲੋਕਾਂ ਨੂੰ ਇਹਦੇ ਵਿੱਚ ਹੋਰ ਸਹੂਲੀਅਤ ਆਵੇ।
ਜੀ। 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 ਬਿਲਕੁਲ।
ਇਸ ਕਰਕੇ ਜਦੋਂ ਸ਼ਹਿਰ ਦਾ ਬਹੁਤ ਵੱਡਾ ਸਹਿਯੋਗ ਆ, ਤੇ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਨੁਮਾਇੰਦਿਆਂ ਤੇ ਵੀ ਉਹ ਇਦਾਂ ਹੀ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਦੇਣਗੇ, ਤਾਂ ਕਿ ਇਹ ਆਉਣ ਵਾਲਾ ਜਿਹੜਾ ਟਾਈਮ ਆ, ਹਜ਼ਾਰਾਂ ਸਾਲ ਪਹਿਲੋਂ, ਕਿਉਂਕਿ ਤ੍ਰੇਤਾ ਯੁੱਗ ਦੇ ਵਿੱਚ ਰਮਾਇਣ ਦਾ ਪ੍ਰਕਾਸ਼ ਹੋਇਆ ਸੀ।
ਜੀ। ਬਿਲਕੁਲ। ਬਿਲਕੁਲ।
ਉਸ ਤੋਂ ਲੈ ਕੇ ਅੱਜ ਤੱਕ ਤ੍ਰੇਤਾ ਯੁੱਗ ਦੇ ਵਿੱਚ ਰਮਾਇਣ ਦਾ ਪ੍ਰਕਾਸ਼ ਹੋਇਆ, ਦੁਆਪਰ ਦੇ ਵਿੱਚ ਮਹਾਭਾਰਤ ਦਾ, ਤੇ ਕਲਯੁੱਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ।
ਜੀ। ਪ੍ਰਕਾਸ਼ ਹੋਇਆ ਜੀ।
ਇਸ ਤੋਂ ਬਾਅਦ ਅੱਜ ਤੱਕ ਕੋਈ ਗ੍ਰੰਥ ਨਹੀਂ ਲਿਖ ਹੋਇਆ। ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹੋਏ ਸਾਰੇ ਅੱਗੇ ਬੇਨਤੀ ਫੇਰ ਕਰਾਂਗੇ ਵੀ ਇਦਾਂ ਹੀ ਸਾਨੂੰ ਸਾਡੇ ਸਿਰ ਤੇ ਹੱਥ ਰੱਖਣ। ਆਉਣ ਵਾਲਾ ਟਾਈਮ ਅਸੀਂ ਵਧੀਆ ਤਰੀਕੇ ਦੇ ਨਾਲ ਆਪਣੇ ਬਜ਼ੁਰਗਾਂ ਨੂੰ, ਦੇਵੀ ਦੇਵਤਿਆਂ ਨੂੰ, ਆਪਣੇ ਜਿੰਨੇ ਵੀ ਵਿਰਾਸਤ ਦੇ ਵਿੱਚ ਸਾਡੇ ਦੇਵੀ ਦੇਵਤੇ ਆ, ਉਹਨਾਂ ਦਾ ਸਾਡੇ ਤੇ ਆਸ਼ੀਰਵਾਦ ਰਵੇ ਤੇ ਉਹਨਾਂ ਦੇ ਦੱਸੇ ਹੋਏ ਰਾਹਾਂ ਤੇ ਅਸੀਂ ਚੱਲਣ ਦੀ ਜਾਂ ਆਪ ਚੱਲੀਏ, ਲੋਕਾਂ ਨੂੰ ਰਾਮਲੀਲਾ ਰਾਹੀਂ ਪ੍ਰੇਰਿਤ ਕਰੀਏ।
ਜੀ। ਬਹੁਤ ਬਹੁਤ ਧੰਨਵਾਦ ਦੋਸਤੋ, ਤੁਸੀਂ ਦੇਖ ਰਹੇ ਸੀ Khabarsar ਤੇ ਅਸੀਂ ਸੁਧਾਰ ਕਲੱਬ ਸ਼ਾਹਕੋਟ ਦੇ ਸਾਰੇ ਤਕਰੀਬਨ ਅਹੁਦੇਦਾਰ ਬੈਠੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਆਸ ਪ੍ਰਗਟਾਈ ਕਿ ਆਉਣ ਵਾਲੇ ਸਮੇਂ ਵਿੱਚ ਜੋ ਬਿਲਡਿੰਗ ਦੀ ਗੱਲ, ਉਹ ਵੀ ਸਿਆਸੀ ਆਗੂਆਂ ਦੇ ਨਾਲ ਕਰਕੇ ਸ਼ਹਿਰ ਨੂੰ ਇੱਕ ਚੰਗੀ ਬਿਲਡਿੰਗ ਦਿੱਤੀ ਜਾਊਗੀ, ਜਿਸ ਵਿੱਚ ਰਿਹਰਸਲ ਦੀ ਜਾਂ ਹੋਰ ਧਾਰਮਿਕ ਸਮਾਗਮਾਂ ਦੀ ਪ੍ਰਬੰਧ ਕੀਤੇ ਜਾ ਸਕਣ। ਤੁਸੀਂ ਦੇਖ ਰਹੇ ਸੀ Khabarsar. ਦੋਸਤੋ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਸ਼ਾਹਕੋਟ ਦੀ ਇਤਿਹਾਸਕ ਰਮਾਇਣ ਦਾ ਇਤਿਹਾਸ ਤੇ ਆਉਣ ਵਾਲੀ ਰਮਾਇਣ ਦੇ ਸਮੇਂ ਦਾ, ਤਰੀਕ ਦਾ ਪਤਾ ਲੱਗ ਸਕੇ। ਧੰਨਵਾਦ।